ਹਾਂਜੀ ਪ੍ਰਧਾਨ ਜੀ, ਅੱਜ ਕਿਸ ਮਸਲੇ ਵਿੱਚ ਇਕੱਠੇ ਹੋਏ ਜੇ ਤੁਸੀਂ ਇੱਥੇ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਸਰਬਜੀਤ ਸੰਭਾ, ਜਿਨ੍ਹਾਂ ਨੇ ਕਿ ਸੰਤ ਦਾ ਜਾ ਕੇ ਉਧਰ ਕਿਤੇ ਗੋਲੀਆਂ ਮਾਰ ਕੇ ਕਤਲ ਕੀਤਾ ਸੀ, ਉਹਨਾਂ ਦੇ ਘਰ ਪਹੁੰਚਾ ਵਾਂ। ਜਿਹੜੇ ਆ ਨੋਟਿਸ ਲੱਗੇ ਆ ਪ- ਆਪਣੇ ਪੁਲਿਸ ਵੱਲੋਂ, ਯੂਪੀ ਪੁਲਿਸ ਵੱਲੋਂ ਜਾਂ ਕਿਹੜੇ ਵੀ ਪੁਲਿਸ ਦੇ, ਉਹਨਾਂ ਨੂੰ ਨੋਟਿਸ ਲੱਗਿਆ ਵੀ ਜ਼ਮੀਨ ਕਵੈਰ ਕਰਨੀ ਆ। ਅਸੀਂ ਪੁੱਛਣਾ ਚਾਹੁੰਦੇ ਆ ਵੀ ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਦੇ ਮੁੰਡੇ ਨੇ ਗੱਡੀਆਂ ਚੜਾਈਆਂ ਸੀ, ਸਾਡੇ ਤਿੰਨ ਕਿਸਾਨ ਜਿਹੜੇ ਸ਼ਹੀਦ ਕੀਤੇ, ਇੱਕ ਪੱਤਰਕਾਰ ਸ਼ਹੀਦ ਕੀਤਾ ਹੈ, ਜਿਹਦਾ ਸ਼ੁਭ ਕਰਮ ਜਿਹੜਾ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਵਾ, ਕਿ ਉਹਨਾਂ ਨੂੰ ਸਜ਼ਾ ਮਿਲ ਗਈ ਆ? ਉਹਨਾਂ ਨੂੰ ਜਿਹੜਾ ਵਾ ਉਹਨਾਂ ਦੀਆਂ ਜ਼ਮੀਨਾਂ ਕਵੈਰ ਹੋ ਗਈਆਂ ਵਾ? ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਮੁੰਡੇ ਦੇ, ਕੀ ਉਹਨਾਂ ਦੀ ਜਾਇਦਾਦ ਕਵੈਰ ਹੋ ਗਈ ਆ? ਅਸੀਂ ਦੱਸ ਦੇਣਾ ਚਾਹੁੰਦੇ ਆ, ਜਿਹੜਾ ਵੀ ਕੋਈ ਇੱਥੇ ਕਵੈਰ ਕਰਨਾ ਹੋਵੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਇਕਾਈ ਮੀਆਂਵਿੰਡ ਦੀ ਜਥੇਬੰਦੀ ਜਿਹੜੀ ਆ, ਅਸੀਂ ਉਹਨਾਂ ਦੇ ਜਿਹੇ ਆਪਣੇ ਪਰਿਵਾਰ ਵੱਲ ਖਲੋਤੇ ਆ। ਬਿਲਕੁਲ ਅਸੀਂ ਜ਼ਮੀਨ ਜਿਹੜੀ ਕਵੈਰ ਨਹੀਂ ਹੋਣ ਦੇਵਾਂਗੇ। ਠੀਕ ਵਾ, ਸਰਬਜੀਤ ਸੱਬੇ ਨੇ ਜਿਹੜਾ ਕਤਲ ਕੀਤਾ, ਉਹ ਦੋਸ਼ੀ ਜਿਸ ਤਰ੍ਹਾਂ ਮਰਜ਼ੀ, ਸਾਨੂੰ ਨਹੀਂ ਪਤਾ, ਉਹਨੂੰ ਸਜ਼ਾ ਜਿਸ ਤਰ੍ਹਾਂ ਵਾ ਉਹ ਦਵੇ, ਜੋ ਕਾਨੂੰਨ ਕਾਨੂੰਨ ਦੇ ਹਿਸਾਬ ਸਜ਼ਾ ਦਿੱਤੀ ਜਾਵੇ। ਅਸੀਂ ਕਹਿੰਦੇ ਆ, ਜਿਹੜੇ ਆਪਣੇ ਦਿੱਲੀ ਚੁਰਾਸੀ ਦੇ ਵਿੱਚ ਆ ਟਾਇਰ ਪਾ ਪਾ ਕੇ ਜਿਹੜੇ ਸਿੱਖ ਸਾੜੇ ਗਏ ਆ, ਉਹਨਾਂ ਨੂੰ ਕੀ ਸਜ਼ਾ ਹੋ ਗਈ ਆ? ਉਹਨਾਂ ਦੀਆਂ ਜ਼ਮੀਨਾਂ ਕਵੈਰ ਹੋ ਗਈਆਂ ਵਾ? ਜੇ ਤੁਸੀਂ ਇਸ ਤਰ੍ਹਾਂ ਹੀ ਸਾਡੀਆਂ ਜ਼ਮੀਨਾਂ ਕਵੈਰ ਕਰਨ ਲੱਗੇ, ਬਿਲਕੁਲ ਨਹੀਂ ਹੋਣ ਦੇਵਾਂਗੇ। ਅਸੀਂ ਬਿਲਕੁਲ ਸਟੈਂਡ ਲਿਆ ਵਾ ਇਕਾਈ ਮੀਆਂਵਿੰਡ ਵਾਲਿਆਂ ਨੇ, ਬਿਲਕੁਲ ਜ਼ਮੀਨ ਨਹੀਂ ਕਵੈਰ ਹੋਣ ਦੇਵਾਂਗੇ। ਜਦੋਂ ਮਰਜ਼ੀ ਆ ਜਾਓ, ਤੁਹਾਡੇ ਅੱਗੇ ਅਸੀਂ ਝੰਡੇ ਲੱਗੇ ਖੜੇ ਹੋਵਾਂਗੇ।
ਧੰਨਵਾਦ।